ਰਮਜ਼ਾਨ ਆਉਣ ਵਾਲੇ ਆ, ਫਟਾਫਟ ਤੁਸੀਂ ਇਹ ਰੈਸਪੀ ਟਰਾਈ ਕਰ ਲਓ। ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਇੱਕ ਭਾਂਡਾ ਰੱਖਣਾ ਆ ਗੈਸ ਦੇ ਉੱਤੇ, ਉਹਦੇ ਵਿੱਚ ਪਾ ਦੇਣਾ ਇੱਕ ਕੱਪ ਭਰ ਕੇ ਪਾਣੀ। ਤੁਸੀਂ ਜਿਹੜਾ ਖਾਣ ਵਾਲਾ ਕੱਪ ਹੁੰਦਾ ਉਹ ਵੀ ਸੈੱਟ ਕਰ ਸਕਦੇ ਹੋ। ਹੁਣ ਆਪਾਂ ਜਦੋਂ ਪਾਣੀ ਸਾਡਾ ਰਿੱਝਣ ਲੱਗ ਜੂਗਾ ਨਾ, ਤੇ ਉਹਦੇ ਵਿੱਚ ਪਾ ਦਾਂਗੇ ਸੂਜੀ ਦਾ ਇੱਕ ਕੱਪ ਭਰ ਕੇ, ਤੇ ਗੈਸ ਦਾ ਫਲੇਮ ਬਿਲਕੁਲ ਲੋ ਤੇ ਕਰ ਦਾਂਗੇ ਤੇ ਫਟਾਫਟ ਇਹਨੂੰ ਮਿਕਸ ਕਰਾਂਗੇ, ਕਿਉਂਕਿ ਸੂਜੀ ਨਾ ਪਾਣੀ ਪੀ ਜਾਂਦੀ ਆ। ਫਟਾਫਟ ਮਿਕਸ ਕਰਨਾ ਆ ਤਾਂ ਕਿ ਸਾਰੀ ਸੂਜੀ ਤੇ ਪਾਣੀ ਇੱਕਦਮ ਮਿਕਸ ਹੋ ਜਾਣਾ ਆਪਸ ਦੇ ਵਿੱਚ। ਫਿਰ ਆਪਾਂ ਇਹਨੂੰ ਢੱਕ ਕੇ ਪੰਦਰਾਂ ਮਿੰਟ ਵਾਸਤੇ ਛੱਡ ਦਾਂਗੇ ਤਾਂ ਕਿ ਸੂਜੀ ਸਾਡੀ ਫੁੱਲ ਜਾਵੇ। ਹੁਣ ਆਪਾਂ ਲੈਣਾ ਇੱਥੇ ਇੱਕ ਆਲੂ, ਮੈਂ ਵੱਡਾ ਸਾਰਾ ਆਲੂ ਲਿਆ ਆ, ਉਹਨੂੰ ਵੱਡੇ ਵੱਡੇ ਪੀਸਾਂ ਵਿੱਚ ਕੱਟ ਲਿਆ, ਥੋੜ੍ਹਾ ਜਿਹਾ ਓਲੀਵ ਆਇਲ ਪਾਇਆ ਤੇ ਮੈਂ ਇਹਨੂੰ ਆਪਾਂ ਇਹਨੂੰ ਏਅਰ ਫਰਾਇਰ ਵਿੱਚ ਪਾ ਕੇ ਰੱਖ ਦਾਂਗੇ ਅੱਠ ਮਿੰਟ ਵਾਸਤੇ। ਅੱਠ ਮਿੰਟ ਬਾਅਦ ਆਪਾਂ ਇੱਕ ਵਾਰ ਚੈੱਕ ਕਰ ਲਾਂਗੇ ਸਾਡੇ ਆਲੂ ਜਿਹੜੇ ਬੇਕ ਹੋ ਗਏ ਆ ਕਿ ਨਹੀਂ। ਅੱਠ ਮਿੰਟ ਲਾ ਕੇ ਉਸ ਤੋਂ ਬਾਅਦ ਮੈਂ ਚਾਰ ਮਿੰਟ ਤੇ ਫੇਰ ਲਾਇਆ ਸੀ। ਦੋ ਵਾਰ ਇਹਨੂੰ ਮੈਂ ਬੇਕ ਕੀਤਾ ਆ, ਚੰਗੀ ਤਰ੍ਹਾਂ ਬੇਕ ਹੋ ਜਾਂਦਾ ਹੈ ਇੱਕ ਸੌ ਅੱਸੀ ਡਿਗਰੀ ਦੇ ਉੱਤੇ। ਪੂਰੇ ਬਾਰਾਂ ਮਿੰਟ ਤੇ ਤੁਸੀਂ ਇੱਕ ਹੀ ਵਾਰ ਸੈੱਟ ਕਰ ਸਕਦੇ ਹੋ ਇਹਨੂੰ। ਜਦੋਂ ਇਹ ਬੇਕ ਹੋ ਜਾਊਗਾ ਫਿਰ ਆਪਾਂ ਇਹਨੂੰ ਕੱਢਾਂਗੇ। ਉਨੀ ਦੇਰ ਚਲੋ ਆਪਾਂ ਆਪਣਾ ਦੂਸਰੀ ਤਿਆਰੀ ਕਰ ਲੈਂਦੇ ਹਾਂ। ਵੇਖੋ ਜਿਹੜੇ ਆਪਣਾ ਸੂਜੀ ਆ ਉਹ ਚੰਗੀ ਤਰ੍ਹਾਂ ਫੁੱਲ ਗਈ ਆ, ਉਹਨੇ ਪਾਣੀ ਪੀ ਲਿਆ ਆ ਤੇ ਹੁਣ ਆਪਾਂ ਇਹਨੂੰ ਨਾ ਇੱਕ ਵੱਡੇ ਸਾਰੇ ਭਾਂਡੇ ਵਿੱਚ ਟਰਾਂਸਫਰ ਕਰ ਲਾਂਗੇ। ਟਰਾਂਸਫਰ ਕਰਕੇ ਥੋੜ੍ਹੀ ਠੰਡੀ ਕਰ ਲੈਣੀ ਹੈ, ਗਰਮ ਗਰਮ ਦੇ ਵਿੱਚ ਚੀਜ਼ਾਂ ਨਹੀਂ ਪਾਉਣੀਆਂ। ਵੇਖੋ ਹੁਣ ਮੈਂ ਲਿਆ ਇੱਥੇ ਸਬਜ਼ੀਆਂ ਦੇ ਵਿੱਚ ਪੀਲੇ ਰੰਗ ਦੀ ਸ਼ਿਮਲਾ ਮਿਰਚ, ਅੱਧੀ ਸ਼ਿਮਲਾ ਮਿਰਚ, ਅੱਧਾ ਪਿਆਜ਼, ਅੱਧੀ ਗਾਜਰ ਨੂੰ ਕੱਦੂਕਸ਼ ਕਰ ਲਿਆ ਸੀ ਤੇ ਬੀਟਰੂਟ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ, ਧਨੀਆ ਵੀ ਬਰੀਕ ਬਰੀਕ ਕੱਟਿਆ ਸੀ ਤੇ ਥੋੜ੍ਹੇ ਜਿਹੇ ਮੈਂ ਪਾਏ ਆ ਇਹਦੇ ਵਿੱਚ ਕੌਨਸ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਹੁਣ ਵੇਖੋ ਇਹ ਪੈਰੀ ਪੈਰੀ cutlets ਆ ਤੇ ਮੈਂ ਇਹਦੇ ਵਿੱਚ ਤਿੰਨ ਚਮਚੇ ਪੈਰੀ ਪੈਰੀ ਮਸਾਲਾ ਪਾਇਆ ਆ। ਇਹ ਪਾ ਕੇ ਤੁਸੀਂ ਖਾਓਗੇ ਨਾ ਤੇ ਆਨੰਦ ਹੀ ਆ ਜਾਊਗਾ ਤੁਹਾਨੂੰ ਇਹ ਪਾ ਕੇ। ਫਿਰ ਇਹਦੇ ਵਿੱਚ ਸਵਾਦ ਦੇ ਹਿਸਾਬ ਨਾਲ ਨੂਣ ਪਾ ਲਾਂਗੇ ਜਿੰਨਾ ਕੁ ਟੇਸਟ ਹੋਵੇ, ਕਿਉਂਕਿ ਜਿਹੜਾ ਮਸਾਲਾ ਆਪਾਂ ਯੂਜ਼ ਕੀਤਾ ਉਹਦੇ ਵਿੱਚ ਵੀ ਨੂਣ ਹੁੰਦਾ ਆ, ਹਿਸਾਬ ਨਾਲ ਨੂਣ ਪਾਇਆ ਜੇ ਕਿਤੇ ਇੱਕਦਮ। ਚਲੋ ਆਪਾਂ ਹੁਣ ਆਪਣੇ ਆਲੂ ਚੈੱਕ ਕਰ ਲੈਂਦੇ ਹਾਂ। ਆਲੂ ਆਪਣੇ ਚੰਗੀ ਤਰ੍ਹਾਂ ਬੇਕ ਹੋ ਗਿਆ, ਪੂਰੇ ਬਾਰਾਂ ਮਿੰਟ ਲੱਗੇ ਸੀ ਇਹਨੂੰ ਬੇਕ ਹੋਣ ਤੇ। ਤੇ ਹੁਣ ਆਪਾਂ ਆਲੂਆਂ ਨੂੰ ਇੱਕ ਮੈਸ਼ਰ ਦੀ ਹੈਲਪ ਨਾਲ ਮੈਸ਼ ਕਰ ਸਕਦੇ ਹਾਂ। ਅਗਰ ਤੁਹਾਡੇ ਕੋਲ ਏਅਰ ਫਰਾਇਰ ਨਾ ਹੋਵੇ ਤਾਂ ਤੁਸੀਂ ਇੱਕ ਵੱਡਾ ਸਾਰਾ ਆਲੂ ਬੋਇਲ ਵੀ ਕਰ ਸਕਦੇ ਹੋ, ਪਰ ਬੋਇਲ ਕਰਨ ਤੋਂ ਬਾਅਦ ਨਾ ਉਹਨੂੰ ਠੰਡਾ ਕਰ ਲਿਆ ਜੇ ਬਿਲਕੁਲ ਪਾਣੀ ਚੋਂ ਕੱਢ ਕੇ, ਫਿਰ ਉਹਨੂੰ ਮੈਸ਼ ਕਰਿਓ, ਫਿਰ ਉਹ ਪਾਣੀ ਨਹੀਂ ਛੱਡਦਾ। ਜੇ ਤੁਸੀਂ ਗਰਮ ਗਰਮ ਪਾ ਲਓਗੇ ਫਿਰ ਉਹਨੇ ਪਾਣੀ ਛੱਡ ਦੇਣਾ ਹੈ ਤਾਂ ਤੁਹਾਡੇ cutlets ਜਿਹੜੇ ਉਹ ਪਾਣੀ ਪਾਣੀ ਹੋ ਜਾਣਗੇ, ਫਿਰ ਉਹ ਸ਼ੇਪ ਪ੍ਰੋਪਰ ਨਹੀਂ ਆਉਂਦੀ। ਹੁਣ ਆਲੂ ਪਾ ਕੇ ਨਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਬੱਚਿਆਂ ਵਾਸਤੇ ਬਣਾਉਣ ਡਈ ਹਾਂ ਤੇ ਮੈਂ ਇਸ ਕਰਕੇ ਇਹਦੇ ਵਿੱਚ ਮੋਜ਼ਰੇਲਾ ਚੀਜ਼ ਪਾਇਆ ਹੈ। ਤੁਸੀਂ ਕੋਈ ਵੀ ਆਪਣੀ ਪਸੰਦ ਦਾ ਚੀਜ਼ ਪਾ ਸਕਦੇ ਹੋ, ਜੋ ਵੀ ਤੁਹਾਡੇ ਬੱਚਿਆਂ ਨੂੰ ਪਸੰਦ ਹੋਵੇ।
ਹੁਣ ਇਹ ਚੀਜ਼ ਪਾ ਕੇ ਦੁਬਾਰਾ ਤੋਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਣੀ ਪਸੰਦ ਦੇ ਜਿਸ ਸ਼ੇਪ ਦੇ ਤੁਹਾਨੂੰ cutlet ਪਸੰਦ ਨੇ, ਉਸ ਸ਼ੇਪ ਦੇ ਤੁਸੀਂ ਬਣਾ ਲਿਆ ਜੀ। ਮੈਂ ਇਹਨਾਂ ਨੂੰ ਓਵਲ ਸ਼ੇਪ ਬਣਾਇਆ ਆ। ਦੇਖੋ, ਰਾਊਂਡ ਰਾਊਂਡ ਘੁਮਾਉਂਦੇ ਰਹਿਣਾ ਹੱਥ ਤੇ ਫੜ ਵਿੱਚ ਫੜ ਕੇ ਤੇ ਆਰਾਮ ਨਾਲ ਇਹ ਸ਼ੇਪ ਬਣ ਜਾਂਦੀ ਆ ਔਰ ਸਭ ਤੋਂ ਸੌਖੀ ਆ। ਸਾਰੇ cutlet ਹੋ ਗਏ ਆ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਸਾਈਡ ਤੇ ਤੇ ਆਪਣੀ ਦੂਸਰੀ ਤਿਆਰੀ ਕਰ ਲੈਂਦੇ ਆ। ਮੇਰੀ ਤੁਹਾਨੂੰ ਰਿਕੁਐਸਟ ਹੈ, ਅਗਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਸਾਡੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬੈਲ ਆਈਕਨ ਬਟਨ ਜ਼ਰੂਰ ਦਬਾਉਣਾ। ਹੁਣ ਆਪਾਂ ਲੈਣਾ ਇੱਥੇ ਤਿੰਨ ਚਮਚੇ, ਖਾਣ ਵਾਲੇ ਚਮਚੇ ਲੈਣਾ ਆ ਮੈਦਾ। ਉਹਨੂੰ ਇੱਕ ਵੱਡੇ ਸਾਰੇ ਭਾਂਡੇ ਵਿੱਚ ਪਾ ਲਾਂਗੇ ਤੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ, ਥੋੜ੍ਹੀ ਸਲਰੀ ਤਿਆਰ ਕਰਾਂਗੇ ਤੇ ਨਾਲ ਲਵਾਂਗੇ ਬ੍ਰੈਡ ਕ੍ਰਮ। ਹੁਣ ਇੱਕ cutlet ਚੁੱਕਣਾ ਆ, ਉਹਨੂੰ ਸਲਰੀ ਦੇ ਵਿੱਚ ਡਿਪ ਕਰਨਾ ਆ। ਡਿਪ ਕਰਕੇ ਫਿਰ ਵਾਪਸ ਤੋਂ ਉਹਨੂੰ ਬ੍ਰੈਡ ਕ੍ਰਮ ਦੇ ਵਿੱਚ ਉਥਲ ਪੁਥਲ ਉਥਲ ਪੁਥਲ ਕਰਦਿਆਂ ਹੋਇਆਂ ਚੰਗੀ ਤਰ੍ਹਾਂ ਘੁਮਾਉਂਦੇ ਨਚਾਉਣਾ ਆ ਇਹਨੂੰ। ਫਿਰ ਚੰਗੀ ਤਰ੍ਹਾਂ ਇਹ ਕੋਟ ਹੋ ਜਾਵੇ। ਕੋਟ ਹੋਣਾ ਲਾਜ਼ਮੀ ਹੈ, ਜੇ ਕਿਸੇ ਪਾਸੋਂ ਵੀ ਤੁਹਾਡਾ ਕੋਟ ਨਾ ਨਾ ਹੋਇਆ ਤੇ ਇਹ ਜਿਹੜੇ cutlet ਆ ਨਾ, ਇਹ ਖੁੱਲਣ ਦਾ ਡਰ ਰਹਿੰਦਾ ਹੈ। ਇਸ ਕਰਕੇ ਇਹ ਚੀਜ਼ ਦਾ ਆਪਾਂ ਇੱਥੇ ਖਾਸ ਕਰਕੇ ਧਿਆਨ ਰੱਖਣਾ ਆ। ਹੁਣ ਵੇਖੋ, ਇਦਾਂ ਦਬਾ ਦਬਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੋਟਿੰਗ ਕਰ ਲਿਆ ਜੇ ਤੇ ਸਾਈਡ ਤੇ ਕਰਦੇ ਜਾਇਓ। ਇਦਾਂ ਹੀ ਆਪਾਂ ਆਪਣੇ ਸਾਰੇ cutlet ਤਿਆਰ ਕਰ ਲੈਣੇ ਆ। ਤਿਆਰ ਕਰਕੇ ਨਾ ਆਪਾਂ ਇਹਨੂੰ ਸਾਰਿਆਂ ਨੂੰ ਨਾ ਪੰਦਰਾਂ ਮਿੰਟ ਵਾਸਤੇ ਫਰਿੱਜ ਦੇ ਵਿੱਚ ਰੱਖਣਾ ਆ ਤਾਂ ਕਿ ਜਿਹੜਾ ਬ੍ਰੈਡ ਕ੍ਰਮ ਨਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ ਤੇ ਚੰਗੀ ਤਰ੍ਹਾਂ ਇਹ ਲੇਅਰਡ ਹੋ ਜਾਣ, ਖੁੱਲਣ ਨਾ ਸਾਡੇ ਕਿਸੇ ਪਾਸੋਂ ਵੀ ਜਦੋਂ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰੀਏ। ਹੁਣ ਆਪਾਂ ਕਰਦੇ ਹਾਂ, ਜਿੰਨੀ ਦੇਰ ਫਰਿੱਜ ਦੇ ਵਿੱਚ ਰੱਖਦੇ ਹਾਂ ਉਨੀ ਦੇਰ ਆਪਾਂ ਤੇਲ ਗਰਮ ਹੋਣ ਵਾਸਤੇ ਰੱਖ ਦਿੰਦੇ ਹਾਂ ਗੈਸ ਤੇ। ਤੇਲ ਦਾ ਟੈਂਪਰੇਚਰ ਮੀਡੀਅਮ ਹੋਟ ਹੋਣਾ ਚਾਹੀਦਾ, ਬਹੁਤ ਜ਼ਿਆਦਾ ਗਰਮ ਵੀ ਨਹੀਂ ਤੇ ਠੰਡਾ ਵੀ ਨਹੀਂ। ਜੇ ਠੰਡੇ 'ਚ ਪਾਓਗੇ ਤੇ ਤੇਲ ਪੀ ਜਾਣਗੇ ਤੇ ਜੇ ਜ਼ਿਆਦਾ ਗਰਮ ਤੇਲ 'ਚ ਪਾਓਗੇ ਤੇ ਸੜ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ, ਬਾਹਰੋਂ ਸੜ ਜਾਣਗੇ। ਹੁਣ ਵੇਖੋ, ਮੀਡੀਅਮ ਹੋਟ ਤੇ ਕਰਨਾ ਆ। ਗੈਸ ਦਾ ਫਲੇਮ ਬਿਲਕੁਲ ਮੀਡੀਅਮ ਰੱਖਣਾ ਆ, ਲੋ ਵੀ ਨਾ ਕਰਿਓ। ਮੀਡੀਅਮ ਫਲੇਮ ਤੇ ਕਰਕੇ ਇਹਨਾਂ ਨੂੰ ਪੱਕਦੇ ਹੋਏ ਪੰਜ ਮਿੰਟ ਲੱਗਣਗੇ, ਆਰਾਮ ਆਰਾਮ ਨਾਲ ਟਾਈਮ ਲੈਣਗੇ ਇਹ, ਪਰ ਖਾਣ ਦੇ ਵਿੱਚ ਬੜਾ ਮਜ਼ਾ ਆਊਗਾ ਇਹਨਾਂ ਨੂੰ। ਹੁਣ ਇਹਦੇ ਨਾਲ ਆਪਾਂ ਕੀ ਕਰਾਂਗੇ, ਇੱਕ ਡਿਪ ਜਿਹੜੀ ਸਰਵ ਹੁੰਦੀ ਆ ਨਾ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਜਿਹੜੀ ਇਹਦੇ ਨਾਲ ਡਿਪ ਜਾਊਗੀ, ਬੜੀ ਮਜ਼ੇਦਾਰ ਹੁੰਦੀ ਆ ਉਹ ਡਿਪ, ਤੁਸੀਂ ਜ਼ਰੂਰ ਬਣਾਇਓ। ਵੇਖੋ, ਵਧੀਆ ਗੋਲਡਨ ਕਲਰ ਆ ਗਿਆ ਸੀ ਤੇ ਆਪਾਂ ਇਹਨਾਂ ਨੂੰ ਕੱਢ ਦਿੱਤਾ ਆ। ਇਦਾਂ ਹੀ ਹੁਣ ਆਪਾਂ ਆਪਣਾ ਦੂਸਰਾ ਬੈਚ ਵੀ ਫਰਾਈ ਹੋਣ ਵਾਸਤੇ ਪਾ ਦਾਂਗੇ। ਜਦੋਂ ਤੁਸੀਂ ਦੂਸਰਾ ਬੈਚ ਪਾਉਣਾ ਹੈ ਨਾ ਤੇ ਤੇਲ ਨੂੰ ਇੱਕ ਵਾਰ ਥੋੜਾ ਹੋਰ ਗਰਮ ਹੋਣ ਦਿਓ ਕਿਉਂਕਿ ਟੈਂਪਰੇਚਰ ਡਾਊਨ ਹੋ ਜਾਂਦਾ ਆ। ਹੁਣ ਵੇਖੋ, ਮੈਂ ਇਹਦੇ ਨਾਲ ਸਰਵ ਹੋਣ ਵਾਲੀ ਡਿਪ ਤਿਆਰ ਕਰਨ ਲੱਗੀ ਹਾਂ। ਮੈਂ ਇੱਥੇ ਲਿਆ ਦੋ ਚਮਚੇ ਭਰ ਕੇ ਮਿਓਨੀਸ ਦੇ ਤੇ ਇੱਕ ਚਮਚਾ ਚਪੋਤਲੇ ਦਾ ਪਾਇਆ ਹੈ। ਚਪੋਤਲੇ ਤੁਹਾਨੂੰ ਆਰਾਮ ਨਾਲ ਮਾਰਕੀਟ ਦੇ ਵਿੱਚੋਂ ਕਿਸੇ ਵੀ ਸਟੋਰ ਤੋਂ ਮਿਲ ਜੇਗੀ। ਹੁਣ ਆਹ ਵੇਖੋ, cutlet ਹੋ ਗਿਆ ਤਿਆਰ। ਰਮਜ਼ਾਨ ਦੇ ਵਿੱਚ ਤੁਸੀਂ ਇਹਨੂੰ ਬਣਾਇਓ, ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ। ਬਾਹਰੋਂ ਕ੍ਰਿਸਪੀ, ਅੰਦਰੋਂ ਸੌਫਟ। ਵੇਖੋ ਕਿੱਦਾਂ ਆਪਣਾ ਚੀਜ਼ ਵੀ ਟੁੱਟ ਟੁੱਟ ਕੇ ਨਿਕਲਦਾ ਪਿਆ। ਹੁਣ ਤੁਸੀਂ ਜ਼ਰੂਰ ਟਰਾਈ ਕਰਿਓ, ਟਰਾਈ ਕਰਕੇ ਮੈਨੂੰ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਣਾ।